ਜਲੰਧਰ ਦੇ ਧਨੋਵਾਲੀ ਫਾਟਕ ਨੇੜੇ ਵਾਪਰੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਹਾਦਸਾ ਸੋਮਵਾਰ ਸਵੇਰੇ ਕਰੀਬ ਸਾਢੇ ਦਸ ਵਜੇ ਵਾਪਰਿਆ ਤੇ ਮ੍ਰਿਤਕ ਦੀ ਪਛਾਣ ਅਮਰਜੀਤ ਸਿੰਘ ਵਾਸੀ ਕੰਗ ਸਾਬੋ ਵਜੋਂ ਹੋਈ ਹੈ। ਜਲੰਧਰ ਛਾਉਣੀ ਦੀ ਪ੍ਰਾਗਪੁਰ ਚੌਂਕੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਣਕਾਰੀ ਦੇ ਮੁਤਾਬਕ ਬਰੇਜ਼ਾ ਗੱਡੀ ਦੇ ਵਿੱਚ ਤਿੰਨ ਨੌਜਵਾਨ ਜਲੰਧਰ ਵੱਲ ਨੂੰ ਆ ਰਹੇ ਸਨ। ਇਸ ਦੌਰਾਨ ਉਹਨਾਂ ਦੀ ਕਾਰ ਮਿਨੀ ਟਰੱਕ ਦੇ ਨਾਲ ਟਕਰਾ ਗਈ। ਇਸ ਵਿੱਚ ਮਿਨੀ ਟਰੱਕ ਚਲਾ ਰਹੇ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਮੈਂ ਵੀ ਸੁੱਤਾ ਸੀਗਾ ਪਿੱਛੇ, ਸੁੱਤਾ ਪਿਆ ਸੀਗਾ ਮੈਂ।
ਠੀਕ ਹੈ।
ਮੈਨੂੰ ਤਾਂ ਕੱਢਿਆ ਵਿੱਚੋਂ ਮੁੰਡਿਆਂ ਨੇ ਆਪ।
ਜਿਹੜੇ ਤੁਹਾਡੇ ਨਾਲ ਦੇ ਸੀਗੇ, ਉਹ ਸਰ ਕਿੱਥੇ ਹੈਗੇ ਹੁਣ?
ਭਾਈ, ਮੈਨੂੰ ਪਤਾ ਹੀ ਨਹੀਂ, ਇੱਥੇ ਇੱਥੇ ਹੀ ਖੜਾ ਹੋਊਗਾ।
ਅੱਛਾ ਜੀ।
ਜਲੰਧਰ ਦੇ ਧਨੋਵਾਲੀ ਫਾਟਕ ਨੇੜੇ ਵਾਪਰੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਹਾਦਸਾ ਸੋਮਵਾਰ ਸਵੇਰੇ ਕਰੀਬ ਸਾਢੇ ਦਸ ਵਜੇ ਵਾਪਰਿਆ ਤੇ ਮ੍ਰਿਤਕ ਦੀ ਪਛਾਣ ਅਮਰਜੀਤ ਸਿੰਘ ਵਾਸੀ ਕੰਗ ਸਾਬੋ ਵਜੋਂ ਹੋਈ ਹੈ। ਜਲੰਧਰ ਛਾਉਣੀ ਦੀ ਪ੍ਰਾਗਪੁਰ ਚੌਂਕੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਣਕਾਰੀ ਦੇ ਮੁਤਾਬਕ ਬਰੇਜ਼ਾ ਗੱਡੀ ਦੇ ਵਿੱਚ ਤਿੰਨ ਨੌਜਵਾਨ ਜਲੰਧਰ ਵੱਲ ਨੂੰ ਆ ਰਹੇ ਸਨ। ਇਸ ਦੌਰਾਨ ਉਹਨਾਂ ਦੀ ਕਾਰ ਮਿਨੀ ਟਰੱਕ ਦੇ ਨਾਲ ਟਕਰਾ ਗਈ। ਇਸ ਵਿੱਚ ਮਿਨੀ ਟਰੱਕ ਚਲਾ ਰਹੇ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਮੈਂ ਵੀ ਸੁੱਤਾ ਸੀਗਾ ਪਿੱਛੇ, ਸੁੱਤਾ ਪਿਆ ਸੀਗਾ ਮੈਂ।
ਠੀਕ ਹੈ।
ਮੈਨੂੰ ਤਾਂ ਕੱਢਿਆ ਵਿੱਚੋਂ ਮੁੰਡਿਆਂ ਨੇ ਆਪ।
ਜਿਹੜੇ ਤੁਹਾਡੇ ਨਾਲ ਦੇ ਸੀਗੇ, ਉਹ ਸਰ ਕਿੱਥੇ ਹੈਗੇ ਹੁਣ?
ਭਾਈ, ਮੈਨੂੰ ਪਤਾ ਹੀ ਨਹੀਂ, ਇੱਥੇ ਇੱਥੇ ਹੀ ਖੜਾ ਹੋਊਗਾ।
ਅੱਛਾ ਜੀ।